ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਖਸ਼ ਸਕੇ ਮਹਿ ਨਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਹਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪ ਨੇ ਮਾਝ ਰਾਗ ਦੇ 136 ਨੰਬਰ ਅੰਗ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 12 ਮਾਹ ਤੱਕ ਦੀ ਜੋ ਬਾਣੀ ਆ, ਉਹਦੀ ਸਮਾਪਤੀ ਤੱਕ ਸੰਖੇਪ ਵਿਆਖਿਆ, ਸੰਖੇਪ ਵਿਚਾਰ ਸਰਵਣ ਕੀਤੇ ਸੀ। ਹੁਣ ਕਰੋ ਕਿਰਪਾ, ਦੇਹੋ ਅਸ਼ੀਰਵਾਦ। ਉੱਥੋਂ ਜੋ ਅਗਲੀ ਬਾਣੀ ਹੈ, 136 ਨੰਬਰ ਅੰਗ ਤੋਂ ਸ਼ੁਰੂ ਹੁੰਦੀ ਹੈ ਤੇ 137 ਤੇ ਸਮਾਪਤੀ ਹੈ। ਇਹਦੀ ਸੰਖੇਪ ਵਿਆਖਿਆ, ਸੰਖੇਪ ਸ਼ਬਦ ਵਿਚਾਰ ਕਰ ਲਈਏ ਜੀ। ਮਾਝ ਮਹੱਲਾ ਪੰਜਵਾਂ। ਇਹ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਉਹਨਾਂ ਵੱਲੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 136 ਤੇ ਵਰਣਨ ਕੀਤੀ ਗਈ ਹੈ, ਦਰਜ ਕੀਤੀ ਗਈ ਹੈ, ਲਿਖੀ ਗਈ ਹੈ ਜੀ। ਦਿਨ ਰੈਣ, ਇਹ ਜਿਸ ਤਰ੍ਹਾਂ ਦਿਨ ਹੁੰਦਾ ਤੇ ਜਿਸ ਤਰ੍ਹਾਂ ਰਾਤ ਚੱਲਦੀ ਹੈ ਨਾ, ਉਸ ਤਰ੍ਹਾਂ ਇਹ ਬਾਣੀ ਦਾ ਨਾਮ ਰੱਖ ਦਿੱਤਾ ਦਿਨ ਰੈਣ। ਜਿਸ ਤਰ੍ਹਾਂ ਲਿਖਤ 12 ਮਾਹ ਦੀ ਬਾਣੀ ਆ ਗਈ ਤੇ ਸੋਹਲੇ ਆ ਗਏ ਤੇ ਅੰਜਲੀਆਂ ਆ ਗਈਆਂ, ਬਿਰਹੜੇ ਤੇ ਕਰਹਲੇ, ਇਸ ਤਰ੍ਹਾਂ ਇਹ ਗੁਰਬਾਣੀ ਹੈ। ਇਹਦਾ ਨਾਮ ਹੈ ਦਿਨ ਰੈਣ। ਦਿਨ ਦਾ ਮਤਲਬ ਦਿਨ ਤੇ ਰੈਣ ਦਾ ਮਤਲਬ ਰਾਤ ਹੁੰਦਾ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪੀ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਹੈ ਤੇ ਸਾਰੀ ਸ੍ਰਿਸ਼ਟੀ ਹੈ ਜੋ ਉਸ ਦੇ ਹੁਕਮ ਵਿੱਚ ਚੱਲਦੀ ਹੈ। ਉਸ ਨੇ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਜੀ। ਤੇ ਉਸ ਨੂੰ ਸੱਚੇ ਗੁਰੂ, ਸਤਿਗੁਰੂ, ਸਤਿਗੁਰੂ ਦੀ ਕਿਰਪਾ ਨਾਲ, ਪ੍ਰਸਾਦ ਹੁੰਦਾ ਕਿਰਪਾ, ਤੇ ਸੱਚੇ ਗੁਰੂ ਦੀ ਕਿਰਪਾ ਨਾਲ ਉਸ ਨੂੰ ਜਾਣਿਆ ਜਾਂਦਾ, ਉਸ ਦੇ ਬਾਰੇ ਜਾਣਿਆ ਜਾਂਦਾ ਹੈ ਜੀ। ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣਾ। ਇਹਦੇ 'ਚ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ ਕਿ ਸੱਚਾ ਗੁਰੂ ਆ ਨਾ ਜਿਹੜਾ, ਉਹਨੂੰ ਤੂੰ ਸਦਾ ਦਿਨੇ ਵੀ ਤੇ ਰਾਤ ਵੀ, ਆਠ ਪਹਿਰ ਆਰਾਧੋ ਪਿਆਰੇ, ਨਿਮਖ ਨਾ ਕੀਜੇ ਢੀਲਾ। ਅੱਠੇ ਪਹਿਰ ਇੱਕ ਤੇ ਲਿਵੇ, ਮੰਨੇ ਨ ਹੁਕਮ ਅਪਾਰ। ਅੱਠੇ ਪਹਿਰ ਇੱਕੇ ਲਿਵੇ ਪ੍ਰਮਾਤਮਾ ਦਾ ਨਾਮ ਜਪਦੇ ਰਹੋ, ਦਿਨੇ ਵੀ ਤੇ ਰਾਤ ਵੀ ਵਾਹਿਗੁਰੂ ਦਾ ਨਾਮ ਜਪੋ ਜੀ। ਆਪ ਤਿਆਗ ਸਰਣੀ ਪਵਾਂ, ਮੁਖ ਬੋਲੀ ਮਿੱਠੜੇ ਵੈਣ। ਆਪਣੇ ਆਪ ਨੂੰ ਆਪਣੇ ਆਪ ਨੂੰ ਮਾਰ ਕੇ, ਮੈਂ ਬੰਦਾ ਬੈ ਖਰੀਦ ਸਚ ਸਾਹਿਬ ਮੇਰਾ, ਐਸੀ ਅਵਸਥਾ ਬਣਾ ਕੇ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ ਜਿਤ ਲਾਇਆ ਤਿਤ ਲਾਗਾ, ਤੇਰੇ ਲਾਲੇ ਕਾ ਚਤੁਰਾਈ ਸਾਹਿਬ ਕਾ ਹੁਟਨਾ ਕਰਨਾ। ਤੇ ਮਹਾਰਾਜ ਦਾ ਹੁਕਮ ਹੈ ਜਿਹੜਾ, ਉਹਦੇ ਅਨੁਸਾਰ ਹੀ ਚੱਲ। ਤੇ ਮੁਖ ਬੋਲੀ ਮਿੱਠੜੇ ਵੈਣ। ਵੈਣ ਦਾ ਮਤਲਬ ਮੂੰਹ ਦੇ ਵਿੱਚ ਬੋਲੀ ਕੱਢਣੀ ਜਿਹੜੀ, ਬੜੀ ਲੰਮੀ ਕਰਕੇ ਬੋਲੀ ਕੱਢਣੀ। ਜਿਸ ਨੂੰ ਨਾ ਜ਼ਿਆਦਾਤਰ ਸਾਡੇ ਪੰਜਾਬ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਨਾ, ਉਸ ਸਮੇਂ ਜੋ ਬੀਬੀਆਂ ਵਰਲਾਪ ਕਰਦੀਆਂ ਨਾ, ਉਸ ਸਮੇਂ ਦੇ ਬੋਲਣ ਨੂੰ ਵੈਣ ਕਿਹਾ ਜਾਂਦਾ ਹੈ। ਇਹ ਆਮ ਵਿੱਚ ਮਿੱਠੜੇ ਵੈਣ, ਉਸ ਸਮੇਂ ਬੀਬੀਆਂ ਜਿਹੜੀਆਂ ਉਹ ਕਈ ਤਰ੍ਹਾਂ ਦੇ ਨਾਲ ਬੋਲਦੀਆਂ ਨੇ ਤੇ ਉਹਨਾਂ ਨੂੰ ਵੈਣ ਕਿਹਾ ਜਾਂਦਾ ਹੈ। ਤੇ ਇਹ ਵੈਣ ਹੁੰਦਾ ਬੋਲੀ ਬੋਲਣਾ, ਬੋਲੀ ਆਪਣੀ ਜਿਹੜੀ ਆ ਮਿੱਠੜੇ ਵੈਣ। ਸਭਨਾ ਮੈਂ ਸੱਚਾ ਧਣੀ, ਇੱਕ ਫਿੱਕਾ ਨਾ ਗਲਾਏ, ਹਿਆਉ ਨਾ ਕਹੇ ਠਾਹੇ, ਮਾਣਕ ਸਭ ਅਮੋਲ ਵੈ। ਸਾਰਿਆਂ ਦੇ ਵਿੱਚ ਪਰਮਾਤਮਾ, ਸਾਰਿਆਂ ਨੂੰ ਮਿੱਠਾ ਬੋਲਣਾ ਚਾਹੀਦਾ, ਕਿਸੇ ਨੂੰ ਕੌੜਾ ਬੋਲ ਨਹੀਂ ਬੋਲਣਾ ਚਾਹੀਦਾ। ਤੇ ਆਪਣਾ ਆਪ ਤਿਆਗ ਕੇ ਸਦਾ ਹੀ ਮਿੱਠੀ ਬੋਲੀ ਬੋਲੋ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸ੍ਰੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਮਿੱਠਤ ਹੈ ਨਾ, ਇਹ ਸਾਰੀਆਂ ਚੰਗਿਆਈਆਂ ਦਾ ਤੱਤ, ਸਾਰ ਤੱਤ ਹੈ। ਜਿਸ ਤਰ੍ਹਾਂ ਕਈ ਚੀਜ਼ਾਂ ਦੇ ਤੱਤ ਹੁੰਦੇ ਆ ਨਾ, ਆਪਾਂ ਵੀ ਮਾਰਕੀਟ ਦੇ ਵਿੱਚੋਂ ਲੈਣ ਚੱਲ ਜਾਂਦੇ ਆ, ਸਾਨੂੰ ਨਿੰਬੂ ਦਾ ਸੱਤ ਚਾਹੀਦਾ, ਸਾਨੂੰ ਜਵੈਣ ਦਾ ਸੱਤ ਚਾਹੀਦਾ, ਸਾਨੂੰ ਪੁਦੀਨੇ ਦਾ ਸੱਤ ਚਾਹੀਦਾ। ਤੇ ਤੱਤ ਹੁੰਦਾ ਜਿਹੜਾ, ਇਹ ਸੱਤ ਹੈ ਜਿਹੜਾ ਮੁੱਖ, ਜਿਹੜਾ ਮਿੱਠਾ ਬੋਲਣਾ ਹੈ ਨਾ, ਇਹ ਸਾਰੀਆਂ ਚੰਗਿਆਈਆਂ ਦਾ ਤੱਤ ਹੈ ਜੀ। ਜਨਮ ਜਨਮ ਕਾ ਵਿਛੜਿਆ, ਹਰ ਮੇਲੋ ਸੱਜਣ ਸੈਣ। ਅਸੀਂ ਜਨਮ ਜਨਮ ਕੇ ਵਿਛੜੇ, ਜਨਮਾਂ ਜਨਮਾਂ ਦੇ ਅਸੀਂ ਵਿਛੜੇ ਹੋਏ ਹਾਂ। ਤੇ ਮਹਾਰਾਜ ਕਿਰਪਾ ਕਰੋ ਤੇ ਜਿਹੜੇ ਸੱਜਣ ਆ ਸਾਡੇ, ਉਹ ਜਿਹੜੇ ਸੰਤ ਹੁੰਦੇ ਆ, ਉਹ ਸਾਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦੇ ਆ। ਤੇ ਇਸ ਕਰਕੇ ਵਿਜੋਗੀ ਮਿਲ ਵਿਛੜਿਆ, ਸੰਜੋਗੀ ਮੇਲ, ਵਿਜੋਗੀ ਤੇ ਮਿਲ ਜਾਂਦਾ ਤੇ ਜਿਹੜੇ ਵਿਛੜੇ ਆ ਨਾ, ਉਹਨਾਂ ਦਾ ਸੰਜੋਗਾਂ ਨਾਲ ਹੀ ਮੇਲ ਹੁੰਦਾ। ਇਸ ਕਰਕੇ ਅਸੀਂ ਜਨਮ ਜਨਮ ਦੇ ਵਿਛੜੇ ਹੋਏ ਆ ਉਸ ਪਰਮਾਤਮਾ ਤੋਂ, ਤੇ ਕਿਰਪਾ ਕਰਕੇ ਸਾਨੂੰ ਨਾਲ ਮਿਲਾ ਦਿਓ ਜੀ। ਜੋ ਜੀ ਹਰ ਤੇ ਵਿਛੜੇ, ਸੇ ਸੁਖ ਨ ਵਸਨ ਭੈਣ। ਹੇ ਭੈਣੇ ਮੇਰੀਏ, ਹੇ ਸਹੇਲੀਏ, ਹੇ ਮੇਰੀਏ ਆਪਣੇ ਸਖੀਏ, ਤੇ ਜਿਹੜੇ ਪਰਮਾਤਮਾ ਤੇ ਵਿਛੜੇ ਆ ਨਾ, ਉਹ ਕਦੇ ਵੀ ਆਰਾਮ ਨਾਲ ਨਹੀਂ ਬੈਠ ਸਕਦੇ। ਜੋ ਜੀ ਹਰ ਤੇ ਵਿਛੜੇ, ਸੇ ਸੁੱਖ ਨਾ ਵਸਣ, ਸੁੱਖ ਨਾਲ ਕਦੇ ਨਹੀਂ ਵਸਦੇ। ਉਹਨਾਂ ਨੂੰ ਕਈ ਤਰ੍ਹਾਂ ਦੇ ਦੁੱਖ ਲੱਗਦੇ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਮਾਇਆ ਦੇ ਵਿੱਚ ਗ੍ਰਸੇ ਹੋਏ, ਮਾਇਆ ਧਾਰੀ ਅਤੇ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਾ ਰੋਲ ਘਚੋਲਾ। ਤੇ ਜਿਹੜੇ ਮਾਇਆ ਦੇ ਵਿੱਚ ਗ੍ਰਸਤ ਹੋ ਜਾਂਦੇ ਆ, ਉਹ ਵੀ ਪ੍ਰਮਾਤਮਾ ਵੱਲੋਂ ਵਿਛੜ ਜਾਂਦੇ ਆ ਤੇ ਫਿਰ ਉਹਨੂੰ ਰਾਤ ਨੂੰ ਸੁੱਖ ਵੀ ਨਹੀਂ ਆਉਂਦਾ। ਰਾਤ ਨੂੰ ਫਿਰ ਟੀਕੇ ਲਵਾ ਕੇ ਸੌਂਦੇ, ਉਸ ਤਰ੍ਹਾਂ ਉਹਨਾਂ ਨੂੰ ਨੀਂਦ ਵੀ ਨਹੀਂ ਆਉਂਦੀ। ਹੇ ਮੇਰੇ ਭੈਣੇ, ਗੱਲ ਸੁਣ ਲੈ ਮੇਰੀ, ਜਿਹੜੇ ਪ੍ਰਮਾਤਮਾ ਤੋਂ ਵਿਛੜ ਗਏ, ਉਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਂਦੇ ਜੀ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ।
ਉਸ ਪਤੀ ਪਰਮੇਸ਼ਰ ਤੋਂ ਬਿਨਾਂ ਕਦੇ ਚੈਨ ਨਹੀਂ ਆਉਂਦਾ, ਕਦੇ ਚੈਨ ਨਾਲ ਬੰਦਾ ਬਹਿ ਨਹੀਂ ਸਕਦਾ ਜਿੰਨਾ ਚਿਰ ਨਾਮ ਨਹੀਂ ਜਪਦਾ। ਸਾਰੇ ਇਲਾਕੇ, ਸਾਰੇ ਪਾਸੇ ਖੋਜ ਖੋਜ ਕੇ ਸਾਰਾ ਜਿਹੜਾ ਪਾਸਾ ਸੀ ਨਾ, ਸਾਰੀ ਗੇਲ ਤੇਰੀ ਗੇਲ ਮੇਰੀ ਗੇਲ ਕਹਿੰਦੇ ਨੇ ਕਿ ਮੇਰੇ ਵੱਲ ਤੇਰੇ ਵੱਲ, ਹਰਿਆਣਵੀ ਬੋਲੀ ਚੱਲਦੀ ਆ। ਖੋਜ ਡਿਠੇ ਸਭ ਗੈਣ, ਸਾਰਾ ਪਾਸਾ ਖੋਜ ਕੇ ਵੇਖ ਲਿਆ ਤੇ ਪਰੰਤੂ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਦੇ ਬੰਦੇ ਨੂੰ ਚੈਨ ਨਹੀਂ ਮਿਲਦਾ ਜੀ। ਆਪ ਕਮਾਣੈ ਵਿਛੜੀ, ਦੋਸ ਨ ਕਾਹੂ ਦੇਣਾ। ਤੇ ਆਪਣੇ ਕੀਤਿਆਂ ਕਰਕੇ ਵਿਛੜ ਗਏ ਨਾ। ਜਨਮ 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 ਕੀ ਜਦੋਂ ਇਹ ਐਸੇ ਕਰਮ ਕੀਤੇ ਤੇ ਫਿਰ ਵਿਛੜ ਗਏ। ਮੁਖ ਤਲੇ ਪੈਰ ਉਪਰੇ ਵਸੰਦੜੋ ਕੋਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰੇ ਉਤਰੇ ਜਿਸ ਦੇ ਨਾਏ। ਪਹਿਲਾਂ ਤੇ ਪ੍ਰਮਾਤਮਾ ਨੂੰ ਕਿਹਾ ਮੈਨੂੰ ਬਾਹਰ ਕੱਢ ਦੇ, ਮੈਂ ਤੇਰਾ ਨਾਮ ਜਪੂੰਗਾ। ਬਾਹਰ ਆ ਕੇ ਨਾਮ ਨਹੀਂ ਜਪਿਆ ਤੇ ਫਿਰ ਵਿਛੋੜਾ ਪੈ ਗਿਆ। ਇਹ ਜਿਹੜਾ ਵਿਛੋੜਾ ਨਾ, ਇਹ ਬੜਾ ਵੱਡਾ ਦੁੱਖ ਹੁੰਦਾ ਹੈ। ਆਪਣਾ ਕਰਕੇ ਹੀ ਸਾਡਾ ਵਿਛੋੜਾ ਪਿਆ ਹੈ। ਇਸ ਕਰਕੇ ਕਿਸੇ ਨੂੰ ਦੋਸ਼ ਨਹੀਂ ਦੇਣੇ ਚਾਹੀਦੇ, ਕਿਉਂਕਿ ਅਸੀਂ ਪਰਮਾਤਮਾ ਨਾਲ, ਵਾਹਿਗੁਰੂ ਨਾਲ ਵਾਅਦਾ ਕੀਤਾ ਸੀ ਮਾਤਾ ਦੇ ਗਰਭ ਵਿੱਚ ਕਿ ਹੱਥ ਸਾਡੇ ਜੁੜੇ ਹੋਏ ਸੀ ਕਿ ਸਾਨੂੰ ਬਾਹਰ ਕੱਢ ਦੇ ਤੇ ਅਸੀਂ ਤੇਰਾ ਨਾਮ ਜਪਿਆ ਕਰਾਂਗੇ। ਇਸ ਕਰਕੇ ਅਸੀਂ ਵਿਛੜ ਗਏ ਹਾਂ ਜੀ। ਕਰ ਕਿਰਪਾ ਪ੍ਰਭ ਆ ਰੱਖ ਲਿਓ, ਹੋਰ ਨਾਹੀ ਕਰਨ ਕਰੀਣਾ। ਹੇ ਮਹਾਰਾਜ ਜੀ, ਸਾਡੇ ਤੇ ਕਰੋ ਕਿਰਪਾ ਤੇ ਸਾਨੂੰ ਆਪਣੇ ਕੋਲ ਰੱਖ ਲਓ, ਆਪਣੇ ਗਲ ਨਾਲ ਲਾ ਲਓ, ਆਪਣੇ ਅੰਚਲ ਨਾਲ ਲਾ ਲਓ। ਹੋਰ ਕੋਈ ਐਸਾ ਨਹੀਂ ਕਰ ਸਕਦਾ। ਹੋਰ ਕੋਈ ਵੀ ਜਿਹੜਾ ਨਾ ਤੁਹਾਨੂੰ ਮਤਲਬ ਦਾ ਕਰਕੇ ਆਪਣੇ ਨਾਲ ਲਾਉਂਦਾ, ਜਦੋਂ ਉਹਨਾਂ ਦਾ ਮਤਲਬ ਨਿਕਲ ਜਾਂਦਾ ਨਾ, ਫਿਰ ਪਿੱਛੋਂ ਐਸਾ ਧੱਕਾ ਮਾਰਦਾ ਤੁਹਾਡੇ ਮੁੜ ਕੇ ਪੈਰ ਵੀ ਨਹੀਂ ਲੱਗਦੇ। ਹੋਰ ਨਾਹੀ ਕਰਨ ਕਰੀਣ, ਹੋਰ ਕੋਈ ਕਰਨ ਕਰਨ ਵਾਲਾ ਹੈ ਨਹੀਂ ਹੈ। ਹਰ ਤੁਧ ਬਿਨ ਖਾਕੂ ਰੁਲਣਾ, ਕਹੀਐ ਕਿੱਥੇ ਵੈਣਾ। ਹੇ ਮਹਾਰਾਜ ਜੀ, ਤੁਹਾਡੇ ਤੋਂ ਬਿਨਾਂ ਤਾਂ ਅਸੀਂ ਖਾਕ ਦੇ ਵਿੱਚ ਰੁਲ ਜਾਵਾਂਗੇ, ਰੁਲ ਰੁਲ ਕੇ ਮਰ ਜਾਂਗੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੈ ਸਭ ਸੋਗ ਸੰਤਾਪੇ। ਮਹਾਰਾਜ ਜੀ, ਅਸੀਂ ਰੁਲਦੇ ਫਿਰਦੇ ਸਾਂ, ਸਾਡੀ ਕੋਈ ਬਾਤ ਨਹੀਂ ਸੀ ਪੁੱਛਦਾ ਤੇ ਤੁਸੀਂ ਸਾਨੂੰ ਆਪਣੇ ਗਲ ਨਾਲ ਲਾ ਲਿਆ ਤੇ ਅਸੀਂ ਧੰਨ ਹੋ ਤੁਸੀਂ ਗੁਰੂ ਮਹਾਰਾਜ ਜੀ, ਧੰਨ ਹੋ, ਜਿਹਦੇ ਨਾਲ ਮਿਲ ਕੇ ਸਾਡੇ ਸੋਗ ਸੰਤਾਪ ਹਰ ਤਰ੍ਹਾਂ ਦੇ ਦੁੱਖ ਸਾਡੇ ਦੂਰ ਹੋ ਗਏ। ਹੋਰ ਅਸੀਂ ਕਿਹਦੇ ਕੋਲ ਜਾ ਕੇ ਰੋਈਏ? ਜਾ ਕੇ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਮਹਾਰਾਜ ਜੀ, ਤੁਸੀਂ ਸਾਨੂੰ ਆਪਣੇ ਗਲ ਨਾਲ ਲਾ ਕੇ ਸਤ ਸੰਗਤ ਚ ਲਿਆ ਸਕਦੇ ਹੋ ਤੇ ਗੁਰਮੁਖ ਬਣਾ ਸਕਦੇ ਹੋ ਜੀ। ਨਾਨਕ ਕੀ ਬੇਨੰਤੀਆਂ, ਹਰ ਸੁਰਜਨ ਦੇਖਾਂ ਨੈਣ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਸਾਡੀਆਂ ਬੇਨਤੀਆਂ ਕਿ ਅਸੀਂ ਸੁਰ ਜਨ ਹੁੰਦੇ ਦੇਵਤਿਆਂ ਵਰਗੇ ਜਨ ਆ ਜਿਹੜੇ, ਆਪਾਂ ਦੇਵਤਿਆਂ ਨੂੰ ਉੱਤਮ ਮੰਨਦੇ ਆ ਸੰਸਾਰ ਦੇ ਲੋਕ, ਪਰੰਤੂ ਜਿਹੜੇ ਦੇਵਤੇ ਆ ਨਾ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਸਰੀਰ ਦੇ ਵਿੱਚ ਵਿਚਾਰ ਕਰਕੇ ਵੇਖ ਲੈ। ਇਸ ਦੇਹੀ ਨੂੰ ਜਿਹੜੇ ਦੇਵਤੇ ਆ ਨਾ, ਉਹ ਵੀ ਲੱਭਦੇ ਫਿਰਦੇ ਕਿ ਮਨੁੱਖਾ ਦੇਹੀ ਮਿਲ ਜਾਏ ਤੇ ਅਸੀਂ ਨਾਮ ਜਪ ਲਈਏ ਤੇ ਆਪਣੇ ਸਰੀਰ ਤੋਂ ਮੁਕਤੀ ਪਾ ਲਈਏ, ਪਰੰਤੂ ਉਹ ਮੁਕਤ ਨਹੀਂ ਗੇ। ਉਹਨਾਂ ਨੂੰ ਕੋਈ ਵੀ ਵਸ ਕਰ ਸਕਦਾ ਹੈ। ਕੋਈ ਅੱਗ ਵਸ ਕਰੀ ਫਿਰਦਾ ਹੈ, ਕੋਈ ਪਾਣੀ ਵਸ ਕਰੀ ਫਿਰਦਾ ਹੈ ਤੇ ਕੋਈ ਕੁਛ ਵਸ ਕਰੀ ਫਿਰਦਾ ਹੈ। ਇੱਕ ਨਾ ਮੈਨੂੰ ਇੱਕ ਗੁਰਮੁਖ ਪਿਆਰੇ ਨੇ ਗੱਲ ਸੁਣਾਈ ਕਿ ਇੱਕ ਸਾਡੇ ਪਿੰਡ ਸਾਧੂ ਆਇਆ। ਉਹਨੇ ਸੱਤ ਕੇ ਕਿੰਨੀਆਂ ਧੂਣੀਆਂ ਲਾ ਲਈਆਂ ਲੋਕਾਂ ਕੋਲ ਪਾਥੀਆਂ ਇਕੱਠੀਆਂ ਕਰਕੇ। ਜੇਠ ਦਾ ਮਹੀਨਾ ਸੀ। ਉਹ ਕਹਿੰਦਾ ਕਿ ਮੈਂ ਨਾ ਅੱਗ ਦੇ ਵਿੱਚ ਬੈਠੂੰਗਾ। ਉਹ ਬੈਠ ਗਿਆ। ਲਾਗੋਂ ਦੀ ਇੱਕ ਹੋਰ ਸਾਧੂ ਲੰਘਿਆ, ਉਹਦੀ ਸ਼ਕਤੀ ਜ਼ਿਆਦੀ ਸੀ। ਉਹਨੇ ਵੇਖਿਆ ਵੀ ਇਹ ਪਖੰਡ ਕਰਨ ਡਿਆ, ਲੋਕਾਂ ਤੋਂ ਪੈਸੇ ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਉਹਨੇ ਕਿਹਾ ਵੀ ਰੋਟੀਆਂ ਦਾ ਕਰਕੇ ਕਰਨ ਡਿਆ, ਇਹਨੇ ਮੰਗਣਾ ਇਹਨਾਂ ਲੋਕਾਂ ਕੋਲ, ਮੈਂ ਅੱਗ ਦੇ ਵਿੱਚੋਂ ਨਿਕਲਿਆ, ਮੈਂ ਕਿੰਨਾ ਚਿਰ ਬੈਠਾ ਰਿਹਾ, ਹੁਣ ਮੈਨੂੰ ਕੁਝ ਦਿਓ। ਤੇ ਉਹਨੇ ਕੀਤਾ ਕਿ ਉਹ ਪੂਰਾ ਸਾਧੂ ਸੀ, ਉਹਦੀ ਸਿੱਧੀ ਗੱਲ ਸੀ ਪ੍ਰਮਾਤਮਾ ਨਾਲ। ਉਹਨੇ ਤੇ ਕੱਲੀ ਅੱਗ ਵਸ ਕੀਤੀ ਸੀ ਤੇ ਉਹਦੇ ਪ੍ਰਮਾਤਮਾ ਵੀ ਵਸ ਸੀ। ਉਹਨੇ ਇੱਕ ਅੱਗ ਖੋਲਤੀ। ਉਹਨੇ ਅੱਗ ਬੱਧੀ ਸੀ ਸਾਧੂ ਨੇ, ਉਹਨੇ ਖੋਲਤੀ। ਜਦੋਂ 1 ਮਿੰਟ ਦੇ ਜਦੋਂ ਸੇਕ ਵੱਜਾ, ਅੱਗ ਖੁੱਲ ਗਈ। ਪ੍ਰਮਾਤਮਾ ਨੇ ਕਹਿੰਦਾ ਵੀ ਖੁੱਲ ਜਾ। ਭੈ ਵਿੱਚ ਅਗਨ ਚ ਵਹੇ ਸਦ ਚੱਲ ਚੱਲ ਕੱਢੇ ਵੇ ਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ। ਕਿਉਂਕਿ ਅੱਗ ਤੇ ਉਹਦੇ ਪ੍ਰਮਾਤਮਾ ਦੇ ਭੈ ਵਿੱਚ ਹੀ ਆ ਨਾ। ਉਹਨੇ ਕਹਿਤਾ ਵੀ ਚੱਲ ਸ਼ੁਰੂ ਕਰਦੇ ਆਪਣਾ ਕੰਮ। ਅੱਗ ਨੇ ਸ਼ੁਰੂ ਕੀਤਾ ਤੇ ਛਾਲ ਮਾਰ ਕੇ ਬਾਹਰ ਨਿਕਲ ਆਇਆ। ਕਹਿੰਦਾ ਵੀ ਇੱਥੋਂ ਕੌਣ ਲੰਘਿਆ? ਚੀਕਾਂ ਨਿਕਲ ਗਈਆਂ ਉਹਦੀਆਂ, ਸੇਕ ਲੱਗਾ। ਉਹ ਆਂਹਦੇ ਵੀ ਉਹ ਬਾਬਾ ਜੀ ਨਿਕਲੇ ਆ। ਜਾ ਕੇ ਉਹਨਾਂ ਦੇ ਪੈਰਾਂ ਤੇ ਡਿੱਗ ਪਿਆ, ਸੰਤਾਂ ਦੇ ਪੈਰਾਂ ਤੇ ਡਿੱਗ ਪਿਆ। ਕਹਿੰਦਾ, ਮਹਾਰਾਜ ਜੀ, ਮੈਂ ਤਾਂ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਕਰਨ ਡਿਆ, ਤੁਸੀਂ ਕਿਉਂ ਮੇਰੀ ਬੇੜੀ ਡੋਬਾ ਜੋ ਤੁਰੇ ਤੁਰੇ ਆਉਂਦੇ? ਸੋ ਨਾਨਕ ਕੀ ਬੇਨੰਤੀਆਂ ਹਰ ਸੁਰਜਨ ਦੇਖਾ ਨੈਣ। ਅਸੀਂ ਬੇਨਤੀ ਕਰਦੇ ਮਹਾਰਾਜ, ਐਸੇ ਗੁਰਮੁਖਾਂ ਦੇ ਨੈਣ ਜਿਹੜੇ ਆ ਉਹ ਦੇਖ ਲਈਏ, ਤੇ ਨੈਣ ਦੇਖਦਿਆਂ ਦੇਖਦੇ ਸਾਡੀ ਦੁੱਖ ਭੁੱਖ ਸਾਰਾ ਮਿਟ ਜਾਂਦਾ, ਜਦੋਂ ਸਾਡੇ ਤੇ ਮਿਹਰ ਕਰ ਦਿੰਦੇ, ਨਾਨਕ ਨਦਰੀ ਨਿਹਾਲ ਕਰ ਦਿੰਦੇ ਹਨ ਜੀ। ਜੀ ਕੀ ਬਿਰਥਾ ਸੋ ਸੁਣੈ ਹਰ ਸਮਰੱਥ ਪੁਰਖ ਅਪਾਰ। ਤੇ ਜੀ ਦੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਜੀ ਦੀ ਬਿਰਥਾ ਹੈ ਨਾ, ਇਹ ਗੁਰੂ ਸੁਣ ਸਕਦਾ ਹੈ, ਉਹ ਸਮਰੱਥ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਉਹ ਸਮਰੱਥ ਗੁਰੂ ਹੈ ਨਾ ਜਿਹੜਾ, ਉਹ ਜਦੋਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੰਦਾ ਹੈ, ਫਿਰ ਤੁਹਾਡੇ ਕੋਈ ਦੂਤ ਦੁਸ਼ਟ ਤੁਹਾਡੇ ਕੋਈ ਲਾਗੇ ਨਹੀਂ ਆਉਂਦਾ ਤੇ ਤੁਹਾਡੇ ਤੇ ਮਹਾਰਾਜ ਕਰ ਦਿੰਦੇ ਨੇ ਕਿਰਪਾ। ਉਹ ਸਮਰੱਥ ਹੈ, ਉਹ ਪੁਰਖ ਅਪਾਰ ਹੈ ਜੀ। ਮਰਨ ਜੀਵਨ ਆਰਾਧਣਾ ਸਭਨਾ ਕਾ ਆਧਾਰ। ਮਹਾਰਾਜ ਜੀ, ਅਸੀਂ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਤੁਹਾਡੀ ਆਰਾਧਨਾ ਕਰਾਂਗੇ ਤੇ ਸਾਡੇ ਸਾਰੇ ਜੀਆਂ ਦਾ ਤੁਸੀਂ ਹੀ ਆਧਾਰ ਹੋ ਜੀ। ਸਸਰੀ ਪੀਐ ਪਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ।
ਜੇ ਸਹੁਰੇ ਘਰ ਬੀਬੀ ਆਈ ਆ ਤੇ ਫੇਰ ਵੀ ਉਸੇ ਦੀ ਘਰ ਵਾਲੀ ਆ, ਆਪਣੇ ਪਤੀ ਦੀ ਘਰ ਵਾਲੀ ਆ। ਜੇ ਪੇਕੇ ਗਈ ਆ ਤੇ ਫੇਰ ਵੀ ਉਸੇ ਦੀ ਘਰ ਵਾਲੀ ਆ, ਉੱਥੇ ਪੇਕੇ ਜਾ ਕੇ ਉਹਦਾ ਪਤੀ ਨਹੀਂ ਬਦਲ ਜਾਂਦਾ। ਇਸ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਆ, ਇਸ ਦੁਨੀਆ ਦੇ ਵਿੱਚ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੇ ਤੇ ਅਗਲੀ ਹਲਤ ਤੇ ਪਲਤ ਅਗਲੀ ਦੁਨੀਆ ਵਿੱਚ ਜਾ ਕੇ ਵੀ ਉਸਦੇ ਨੇ। ਉਹਦਾ ਪਰਿਵਾਰ ਉਸ ਵਾਹਿਗੁਰੂ ਦਾ ਬਹੁਤ ਵੱਡਾ ਹੈ ਜੀ। ਊਚਾ ਅਗਮ ਅਗਾਧ ਬੋਧ, ਕਿਛ ਅੰਤ ਨ ਪਾਰਾਵਾਰ। ਉਹ ਬਹੁਤ ਉੱਚਾ ਹੈ, ਉਹ ਅਗਮ ਹੈ, ਅਗੰਮਤਾ ਤੋਂ ਰਹਿਤ ਹੈ, ਉਹ ਅਗਾਧ, ਉਹ ਗਾਹਿਆ ਨਹੀਂ ਜਾ ਸਕਦਾ ਤੇ ਉਹ ਬਹੁਤ ਵੱਡੀ ਬੁੱਧੀ ਹੈ, ਉਹਦੇ ਬਹੁਤ ਵੱਡਾ ਹੈ। ਕਿਛ ਅੰਤ ਨਾ ਪਾਰਾਵਾਰ, ਉਸ ਦੇ ਪਾਰਾਵਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ ਜੀ। ਸੇਵਾ ਸਾ ਤਿਸ ਭਾਵਸੀ, ਸੰਤਾਂ ਕੀ ਹੋਏ ਛਾਰ। ਛਾਰ ਹੁੰਦੀ ਧੂੜੀ ਬਣ ਜਾਣਾ, ਸੁਆਹ ਹੋ ਜਾਣੀ। ਤੇ ਉਹ ਸੇਵਾ ਭਾਉਂਦੀ ਆ ਜਿਹੜੀ ਜਦੋਂ ਸੇਵਾ ਕਰਦੇ ਨਾ ਗੁਰੂ ਦੇ ਘਰ ਦੇ ਵਿੱਚ ਜਾ ਕੇ, ਉੱਥੇ ਉਂਗਲ ਨਾਲ ਨਹੀਂ ਕਹਿਣਾ ਤੁਸੀਂ ਆਹ ਕਰੋ, ਤੁਸੀਂ ਆਹ ਕਰੋ, ਤੇ ਆਪ ਹੱਥੀਂ ਜਿਹੜੀ ਸੇਵਾ ਕੀਤੀ ਹੈ ਉਹੀ ਜਿਹੜੀ ਸਫਲ ਹੁੰਦੀ ਹੈ। ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਜੋ ਅਰਦਾਸ ਕਰਦੇ ਹੋ ਨਾ ਆ ਕੇ, ਹਰ ਸੰਤਾਂ ਕੀ ਹਮ ਧੂੜ ਦੇ ਹਮ ਪਾਪੀ ਗੀਤ ਵੀ ਗਤ ਪਾਹੇ, ਐਸੀ ਅਰਦਾਸ ਕਰਿਆ ਕਰੋ, ਐਸੀ ਬੇਨਤੀ ਕਰਿਆ ਕਰੋ, ਉਹ ਸੇਵਾ ਫਿਰ ਮਹਾਰਾਜ ਨੂੰ ਭਾ ਜਾਂਦੀ ਜਿਹੜੀ ਤੁਸੀਂ ਮਨ ਕਰਕੇ ਕਰਦੇ ਹੋ ਜੀ। ਦੀਨਾ ਨਾਥ ਦਇਆਲ ਦੇਵ, ਪਤਿਤ ਉਧਾਰਨ ਹਾਰ। ਹੇ ਮਹਾਰਾਜ, ਤੁਸੀਂ ਦੀਨਾਂ ਦੇ ਨਾਥ ਹੋ ਤੇ ਦਿਆਲ ਹੋ ਤੇ ਐਡੇ ਵੱਡੇ ਦੇਵ ਹੋ, ਪਤਿਤ ਉਧਾਰਨ, ਪਤਿਤਾਂ ਦਾ ਉਧਾਰ ਕਰਦੇ ਹੋ। ਪਵਿੱਤਰ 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 ਪੁਨੀਤ, ਨਾਮ ਜਪੇ ਨਾਨਕ ਮਨ ਪ੍ਰੀਤ। ਤੇ ਪਤਿਤਾਂ ਦਾ ਉਧਾਰ ਕਰ ਦਿੰਦੇ ਹੋ ਤੁਸੀਂ, ਉਹਨਾਂ ਨੂੰ ਸਿੱਧੇ ਰਸਤੇ ਪਾ ਦਿੰਦੇ ਹੋ ਤੇ ਉਹ ਗੁਰੂ ਮਹਾਰਾਜ ਤੁਹਾਡੀ ਬਖਸ਼ਿਸ਼ ਕਰਕੇ ਉਹ ਸਦਾ ਵਾਸਤੇ ਹੀ ਪਤਿਤ ਤੋਂ ਪੁਨੀਤ ਹੋ ਜਾਂਦੇ ਹਨ ਜੀ। ਆਦਿ ਜੁਗਾਦਿ ਰਖਦਾ ਸੱਚ ਨਾਮ ਕਰਤਾਰ। ਉਹ ਆਦਿ ਤੇ ਜੁਗਾਦ, ਹੁਣ ਵੀ ਪਹਿਲਾਂ ਵੀ ਤੇ ਉਸ ਜੁਗਾਂ ਤੋਂ ਹੀ ਰੱਖਦਾ ਆਇਆ ਹੈ, ਕਿਉਂਕਿ ਉਹ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸਦਾ ਹੀ ਹੈਗਾ ਤੇ ਸਦਾ, ਨਹਿ ਉਹ ਜੰਮੈ ਨਹਿ ਮਰੇ, ਨਹਿ ਆਵੈ ਨਹਿ ਜਾਏ, ਨਾ ਉਹ ਤੇ ਜੰਮਦਾ ਤੇ ਨਾ ਮਰਦਾ ਤੇ ਨਾ ਆਉਂਦਾ ਤੇ ਜਾਂਦਾ, ਉਹ ਸਦਾ ਹੀ ਹੈ। ਇਸ ਕੇ ਸੱਚਾ ਨਾਮ ਕਰਤਾਰ ਦਾ ਜਿਹੜਾ ਉਹ ਸਦਾ ਹੀ ਜੁਗਾਂ ਜੁਗਾਂਤਰਾਂ ਤੋਂ ਆਪਣੇ ਭਗਤਾਂ ਦੀ ਰੱਖਦਾ ਹੈ, ਆਪਣੇ ਸੇਵਕਾਂ ਦੀ ਰੱਖਦਾ ਆਇਆ ਹੈ ਜੀ। ਕੀਮਤ ਕੋਈ ਨਾ ਜਾਣਈ, ਕੋ ਨਾਹੀ ਤੋਲਣਹਾਰ। ਹੁਣ ਇਹ ਤੁਸੀਂ ਵੇਖੋ ਵੀ ਧਰਤੀ ਦੀ ਕੀਮਤ ਜਾਣਦਾ ਕੋਈ? ਕਿੱਡੀ ਵੱਡੀ ਧਰਤੀ ਆ। ਚਲੋ ਇੱਕ ਮਿੱਟੀ ਦੀ ਕੀਮਤ ਪਾ ਲੇ, ਇੱਕ ਜਗ੍ਹਾ ਦੀ ਕੀਮਤ ਪਾ ਲੇ, ਤੇ ਜਿਹੜੇ ਉਹਦੇ ਵਿੱਚੋਂ ਹੀਰੇ ਜਵਾਹਰਾਤ ਨਿਕਲਦੇ ਆ, ਉਹਨਾਂ ਦੀ ਕੀਮਤ ਕੌਣ ਪਾ ਸਕਦਾ? ਇਹ ਕਿ ਕੋਈ ਕੀਮਤ ਪਾ ਨਹੀਂ ਸਕਦਾ ਤੇ ਧਰਤੀ ਨੂੰ ਤੋਲ ਨਹੀਂ ਸਕਦਾ ਜੀ। ਮਨ ਤਨ ਅੰਤਰ ਵਸ ਰਹੈ, ਨਾਨਕ ਨਹੀਂ ਸੁਮਾਰ।
ਐਸੇ ਗੁਰਮੁਖ ਆ ਜਿਨ੍ਹਾਂ ਦੇ ਮਨ ਦੇ ਵਿੱਚ ਤੇ ਤਨ ਦੇ ਵਿੱਚ ਪ੍ਰਮਾਤਮਾ ਵਸਿਆ ਹੋਇਆ ਨਾ, ਉਹਨਾਂ ਦਾ ਕੋਈ ਸਮਾਰ ਨਹੀਂ ਪਾ ਸਕਦਾ, ਕੋਈ ਅੰਤ ਨਹੀਂ ਪਾ ਸਕਦਾ। ਉਹ ਤੁਰੇ ਤੁਰੇ ਜਾਂਦੇ ਬਖਸ਼ਿਸ਼ਾਂ ਕਰੀ ਜਾਂਦੇ ਨੇ ਤੇ ਬਖਸ਼ਿਸ਼ਾਂ ਮਾਤਾ ਤੋਂ ਪ੍ਰਾਪਤ ਕਰ ਲੈਂਦੇ ਹਨ ਜੀ। ਦਿਨ ਰੈਣ ਜੇ ਪ੍ਰਭ ਕਉ ਸੇਵੰਦੇ, ਤਿਨ ਕੈ ਸਦ ਬਲਿਹਾਰ। ਜਿਹੜੇ ਦਿਨ ਰੈਣ ਪ੍ਰਮਾਤਮਾ ਦਾ, ਦਿਨ ਰਾਤ ਪ੍ਰਮਾਤਮਾ ਦਾ ਨਾਮ ਜਪਦੇ ਆ ਨਾ, ਤੇ ਅਸੀਂ ਉਹਨਾਂ ਐਸੇ ਗੁਰਮੁਖਾਂ ਤੋਂ ਬਲਿਹਾਰ ਜਾਂਦੇ ਹਾਂ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਐਸੇ ਗੁਰਮੁਖ ਜਿਹੜੇ ਸਾਸ ਸਾਸ ਪ੍ਰਮਾਤਮਾ ਦਾ ਨਾਮ ਜਪਦੇ ਆ ਨਾ, ਉਹਨਾਂ ਦੇ ਮਨ ਦੇ ਅੰਦਰ ਦੀ ਚਿੰਤਾ ਤੇ ਉਤਰੀ ਹੁੰਦੀ ਹੈ, ਪਰੰਤੂ ਅਸੀਂ ਵੀ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ, ਕਿਉਂਕਿ ਬੜੀ ਉਹਨਾਂ ਤੇ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ ਹੈ, ਜਿਹੜੇ ਨਾਮ ਜਪਦੇ ਹਨ ਦਿਨ ਰਾਤ ਜੀ। ਸੰਤ ਅਰਾਧਨ ਸਦ ਸਦਾ, ਸਭਨਾ ਕਾ ਬਖਸ਼ਿੰਦ। ਜਿਹੜੇ ਸੰਤ ਪੁਰਖ ਆ ਨਾ, ਉਹ ਸਦਾ ਹੀ ਉਹ ਜਿਹੜਾ ਪ੍ਰਮਾਤਮਾ ਸਾਰਿਆਂ ਨੂੰ ਬਖਸ਼ਣ ਵਾਲਾ ਨਾ, ਮੈਂ ਪਾਪੀ ਤੂੰ ਬਖਸ਼ਣਹਾਰ, ਤੇ ਜਿਹੜਾ ਸਾਨੂੰ ਬਖਸ਼ਣਹਾਰ ਹੈ ਪ੍ਰਮਾਤਮਾ, ਉਹਨੂੰ ਸਦਾ ਹੀ ਅਰਾਧਦੇ ਹਨ ਜੀ। ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀ ਜਿੰਦ। ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਡਾ ਜੀ ਪਾਇਆ, ਸਾਡਾ ਪਿੰਡ ਬਣਾਇਆ, ਸਾਡਾ ਸਰੀਰ ਬਣਾਇਆ ਤੇ ਸਾਡੇ ਸਰੀਰ ਦੀ ਸਾਜਨਾ ਕੀਤੀ, ਵਿੱਚ ਜੀ ਪਾਤਾ, ਆਤਮਾ ਪਾ ਦਿੱਤੀ ਤੇ ਕਿਰਪਾ ਕਰਕੇ ਉਹਨੇ ਸਾਨੂੰ ਜ਼ਿੰਦਗੀ ਦੀ ਬਖਸ਼ਿਸ਼ ਕਰ ਦਿੱਤੀ ਹੈ ਜੀ। ਗੁਰ ਸਬਦੀ ਆਰਾਧੀਐ, ਜਪੀਐ ਨਿਰਮਲ ਮੰਤ। ਨਿਰਮਲ ਮੰਤ ਆ ਨਾ ਜਿਹੜਾ ਮੰਤਰ ਹੈ, ਪਹਿਲਾਂ ਨਾ ਜੰਤਰ ਮੰਤਰ ਤੰਤਰ ਤਿੰਨ ਚਰਾਂ ਦੇ ਚੱਲਦੇ ਹੁੰਦੇ ਸੀ। ਸਾਨੂੰ ਤੇ ਕਿਉਂ ਕਿਹਾ ਗਿਆ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਤੇ ਨਿਰਮਲ ਮਨ ਤੇ ਮੈਂ ਨਾ ਇਹਨੂੰ ਮੈਲਾ ਕਦੇ ਨਾ ਹੋਵੇ ਨਾ ਲੱਗੈ ਦਾਗਾ। ਇਸ ਜਿਹੜਾ ਨਾਮ ਹੈ ਨਾ, ਇਹਨੂੰ ਕਦੇ ਦਾਗ ਨਹੀਂ ਲੱਗਦਾ, ਕਦੇ ਮੈਲਾ ਨਹੀਂ ਹੁੰਦਾ। ਇਸ ਕਰਕੇ ਇਸ ਜਪਣਾ ਚਾਹੀਦਾ ਹੈ, ਆਰਾਧਨਾ ਕਰਨੀ ਚਾਹੀਦੀ ਹੈ ਨਿਰਮਲ ਮੰਤ ਦੀ ਤੇ ਗੁਰੂ ਦਾ ਸ਼ਬਦ ਲੈ ਕੇ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਕਿਉਂਕਿ ਸਾਡਾ ਆਧਾਰ ਹੀ ਸ਼ਬਦ ਹੈ। ਅਸੀਂ ਸ਼ਬਦ ਨੂੰ ਮੰਨਦੇ ਹਾਂ ਤੇ ਅਸੀਂ ਗੁਰੂ ਮਹਾਰਾਜ ਦੇ ਨਾਦੀ ਪੁੱਤਰ ਹਾਂ, ਬਿੰਦੀ ਪੁੱਤਰ ਨਹੀਂ। ਇਸ ਕਰਕੇ ਹੁਕਮ ਕੀਤਾ ਗਿਆ ਹੈ ਕਿ ਗੁਰੂ ਦਾ ਸ਼ਬਦ ਲੈ ਕੇ ਪ੍ਰਮਾਤਮਾ ਦੀ ਆਰਾਧਨਾ ਕਰੋ ਤੇ ਉਹ ਨਿਰਮਲ ਮੰਤਰ ਹੈ ਜਿਹੜਾ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਉਸ ਦਾ ਜਪਣਾ ਕਰੋ ਜੀ, ਜਾਪ ਕਰੋ ਜੀ। ਕੀਮਤ ਕਹਿਣ ਨ ਜਾਈਐ, ਪਰਮੇਸ਼ੁਰ ਬੇਅੰਤ। ਉਸ ਪਰਮੇਸ਼ਰ ਦੀ, ਪ੍ਰਮਾਤਮਾ ਦੀ ਕੀਮਤ ਨਹੀਂ ਪਾਈ ਜਾ ਸਕਦੀ, ਕਿਉਂਕਿ ਉਹ ਬੇਅੰਤ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁੱਤਰਿਓ ਸੰਸਾਰ ਸਤਿਗੁਰੂ ਤਰਾਇਆ। ਜਿਹੜਾ ਨਾ ਤਰਿਆ ਜਾਣ ਵਾਲਾ ਸਾਗਰ ਸੀ ਨਾ, ਉਹ ਮਹਾਰਾਜ ਨੇ ਸਾਨੂੰ ਉਹ ਤੋਂ ਪਾਰ ਕਰਾਤਾ, ਕਿਉਂਕਿ ਉਹ ਬੇਅੰਤ ਹੈ, ਸਾਗਰ ਵੀ ਉਹਨੇ ਬਣਾਇਆ ਤੇ ਪਾਰ ਵੀ ਉਹਨੇ ਕਰਨਾ ਸੀ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਉਹਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ ਜੀ। ਜਿਸ ਮਨ ਵਸੇ ਨਾਰਾਇਣੋ, ਸੋ ਕਹੀਐ ਭਗਵੰਤ।
ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ ਤੇ ਪਰਮਾਤਮਾ ਵਸ ਗਿਆ ਹੈ ਨਾ, ਉਹਨਾਂ ਨੂੰ ਫਿਰ ਭਗਵੰਤ ਕਹਿ ਤਾ। ਉਹਨਾਂ ਨੂੰ ਕਹਿ ਤਾ ਕਿ ਇਹ ਧਰਤੀ ਜਿਹੜੀ ਹੈ ਸਾਰੀ ਉਹਨਾਂ ਦੇ ਹੁਕਮ ਚੱਲਦੀ ਹੈ। ਭੈ ਵਿੱਚ ਪੌਣ ਵਹੇ ਸਲਵਾਓ, ਭੈ ਵਿੱਚ ਚੱਲੇ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੇ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਇਹ ਸਾਰਾ ਉਹਦੇ ਹੁਕਮ ਦੇ ਵਿੱਚ ਚੱਲਣ ਲੱਗ ਪੈਂਦਾ ਐਸੇ ਗੁਰਮੁਖਾਂ ਦੇ। ਜਿਸ ਮਨ ਵਸੇ ਨਰੈਣੋ ਸੋ ਕਹੀਏ ਭਗਵੰਤ। ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਵਸ ਗਿਆ, ਆਪ ਦਾ ਵਾਸਾ ਹੋ ਗਿਆ ਹੈ ਨਾ, ਉਹਨਾਂ ਨੂੰ ਪ੍ਰਮਾਤਮਾ ਜਾਣ ਲਓ, ਉਹਨਾਂ ਨੂੰ ਭਗਵੰਤ ਮੰਨ ਲਓ ਜੀ, ਮੰਨ ਲਓ ਜੀ। ਜੀ ਕੀ ਲੋਚਾ ਪੂਰੀਐ ਮਿਲੈ ਸੁਆਮੀ ਕੰਤ। ਜਦੋਂ ਸੁਆਮੀ ਪ੍ਰਮਾਤਮਾ ਕੰਤ ਕਿਹਾ ਜਾਂਦਾ ਪਤੀ ਪਰਮੇਸ਼ਰ ਨੂੰ, ਜਦੋਂ ਮਿਲ ਗਿਆ ਨਾ, ਫਿਰ ਸਾਡੀਆਂ ਜੀ ਦੀਆਂ ਸਾਰੀਆਂ ਲੋਚਾਂ ਪੂਰੀਆਂ ਕਰ ਦਿੰਦਾ ਹੈ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਦਿੰਦਾ ਹੈ ਜੀ। ਨਾਨਕ ਜੀਵੈ ਜਪ ਹਰੀ, ਦੁਖ ਸਭੇ ਹੀ ਹੰਤ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਹਰੀ ਦਾ ਜਾਪ ਕਰਕੇ ਐਸੇ ਗੁਰਮੁਖ ਜਿਉਂਦੇ ਨੇ ਤੇ ਉਹਨਾਂ ਦੇ ਦੁੱਖ ਆ ਜਿਹੜੇ, ਹਰ ਤਰ੍ਹਾਂ ਦੇ ਦੁੱਖ ਆ, ਤਿੰਨ ਤਰ੍ਹਾਂ ਦੇ ਦੁੱਖ ਹੁੰਦੇ ਆ, ਆਦ, ਵਿਆਧ, ਉਪਾਦ। ਇਹ ਤਿੰਨੇ ਤਰ੍ਹਾਂ ਦੇ ਦੁੱਖ ਹੀ ਵਾਹਿਗੁਰੂ ਮਿਟਾ ਦਿੰਦਾ ਹੈ। ਆਦ ਹੁੰਦਾ ਹੈ ਸਰੀਰਕ ਰੋਗ, ਵਿਆਧ ਹੁੰਦਾ ਹੈ ਮਾਨਸਿਕ, ਆਦ ਹੁੰਦਾ ਹੈ ਮਾਨਸਿਕ ਸਰੀਰਕ ਰੋਗ, ਵਿਆਧ ਹੁੰਦਾ ਹੈ ਮਾਨਸਿਕ ਰੋਗ ਤੇ ਉਪਾਦ ਹੁੰਦਾ ਹੈ ਬਾਹਰੋਂ ਕਿਸ ਤਰ੍ਹਾਂ ਦਾ ਕੋਈ ਚੱਕਰ ਪੈ ਜਾਣਾ। ਇਹ ਤਿੰਨ ਤਰ੍ਹਾਂ ਦੇ ਰੋਗ ਹੁੰਦੇ ਹਨ ਤੇ ਮਹਾਰਾਜ ਕਿਰਪਾ ਕਰ ਦਿੰਦੇ ਇਹਨਾਂ ਸਾਰਿਆਂ ਰੋਗਾਂ ਤੋਂ, ਸਾਰੇ ਦੁੱਖਾਂ ਤੋਂ, ਸਾਰੇ ਰੋਗਾਂ ਨੂੰ ਹੰਤ, ਹੰਤ ਦਾ ਮਤਲਬ ਹੁੰਦਾ ਹੱਤਿਆ ਕਰ ਦੇਣੀ। ਐਸੇ ਦੁੱਖਾਂ ਦਾ ਮਹਾਰਾਜ ਹੱਤਿਆ ਕਰ ਦਿੰਦੇ ਹਨ ਤੇ ਆਪਣੇ ਜਿਹੜੇ ਸੇਵਕ ਆ ਉਹਨਾਂ ਤੇ ਕਿਰਪਾ ਕਰਦੇ, ਉਹਨਾਂ ਨੂੰ ਬਖਸ਼ ਲੈਂਦੇ, ਆਪਣੇ ਗਲ ਨਾਲ ਲਾ ਲੈਂਦੇ ਹਨ ਜੀ। ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਗੁਰ ਪ੍ਰਸਾਦ ਪਰਮ ਪਦ ਪਾਈ, ਸੂਕੇ ਕਾਟ ਹਰਿਆ। ਜਿਹੜੇ ਸੁੱਕੇ ਦਰਖਤ ਆ ਨਾ, ਜਦੋਂ ਮਹਾਰਾਜ ਦੀ ਕਿਰਪਾ ਹੋ ਜਾਂਦੀ ਨਾ ਉਹਨਾਂ ਤੇ, ਉਹ ਵੀ ਹਰੇ ਹੋ ਜਾਂਦੇ ਆ। ਉਹ ਜੰਤ, ਜਿਹੜੇ ਜੀ ਜੰਤ ਹੈ ਨਾ, ਉਹ ਵੀ ਮਰਿਆਂ ਨੂੰ ਮਹਾਰਾਜ ਜੀਵਨ ਦੇ ਦਿੰਦੇ ਆ। ਭਾਈ ਸੁਥਰਾ ਜੀ ਨੂੰ ਸੁੱਟਤਾ ਸੀ ਕਿਸੇ ਨੇ ਕੋਥਰਾ ਬੱਚਾ ਸਮਝ ਕੇ, ਤੇ ਮਹਾਰਾਜ ਨੇ ਗਲ ਨਾਲ ਲਾ ਲਿਆ। ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਲੈ ਆਓ ਇਹਨੂੰ, ਇਹ ਕੋਥਰਾ ਨਹੀਂ, ਇਹ ਸੁਥਰਾ। ਫਿਰ ਸੁਥਰੇ ਸਾਹ ਜੀ ਨੇ ਜਿਹੜੀਆਂ ਗੁਰੂ ਘਰ ਦੇ ਸੇਵਾਵਾਂ ਕੀਤੀਆਂ, ਉਹਨਾਂ ਦਾ ਕੋਈ ਅੰਤ ਨਹੀਂ। ਇੰਨੇ ਵੱਡਾ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਤੇ ਇਸ ਐਸੇ ਗੁਰਮੁਖ ਹੈ ਜਿਹੜੇ, ਜਿਨ੍ਹਾਂ ਤੇ ਮਹਾਰਾਜ ਦੀ ਨਜ਼ਰ ਪੈ ਜਾਂਦੀ ਆ, ਦਿਨ ਰੈਣ ਜਿਸ ਨਾ ਵਿਸਰੇ, ਸੋ ਹਰਿਆ ਹੋਵੇ ਜੰਤ, ਉਹ ਹਰੇ ਭਰੇ ਹੋ ਜਾਂਦੇ ਹਨ ਜੀ। ਸਰਬ ਕਲਾ ਪ੍ਰਭ ਪੂਰਨੋ, ਮਾਂਜਨ ਵਾਣੀ ਥਾਉ। ਮਹਾਰਾਜ ਜੀ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਕਰਕੇ ਤੁਸੀਂ ਸਾਰੇ ਕਲਾ ਪੂਰਨੋ, ਅੰਤ ਕਲਾ ਲਈ ਠਾਕਰ ਚੜ੍ਹਿਆ, ਤੁਸੀਂ ਸਾਰੀਆਂ ਕਲਾ ਤੁਹਾਡੇ ਵਿੱਚ ਹੈਗੀਆਂ ਹਨ। ਅਸੀਂ ਤੇ ਨਿਮਾਣੇ ਆ, ਅਸੀਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਆਪ ਜੀ ਦੇ ਚਰਨਾਂ ਦੀ ਪ੍ਰੀਤੀ ਸਾਨੂੰ ਬਖਸ਼ ਦਿਓ ਜੀ। ਮਾਂਝ ਨਿਮਾਣੀ ਥਾਉ, ਸਾਨੂੰ ਵੀ ਆਪਦੇ ਚਰਨਾਂ ਵਿੱਚ ਥੋੜ੍ਹਾ ਬਹੁਤਾ ਥਾਂ ਦੇ ਦਿਓ ਜੀ। ਹਰਿ ਓਟ ਗਹੀ ਮਨ ਅੰਦਰੇ, ਜਪ ਜਪ ਜੀਵਾ ਨਾਉ। ਉਸ ਹਰੀ ਦੇ ਓਟ ਦੀ, ਹਰੀ ਦੇ ਓਟ ਜਿਹੜੀ ਆ ਨਾ, ਉਹ ਮਨ ਅੰਦਰ ਜਿਹੜੀ ਪੱਕੀ ਧਾਰ ਲਈ। ਤੇ ਮਨ ਜਿਹੜਾ ਨਾ ਸਾਡਾ, ਜਦੋਂ ਅਸੀਂ ਜਪਦੇ ਹਾਂ, ਜਪ ਜਪ ਜੀਵਾ ਨਾਉ, ਅਸੀਂ ਨਾਮ ਜਪ ਜਪ ਕੇ ਜੀਂਦੇ ਹਾਂ ਜੀ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਓ। ਮਹਾਰਾਜ ਜੀ, ਸਾਡੇ ਤੇ ਐਸੀ ਕਿਰਪਾ ਕਰ ਦਿਓ। ਕਬੀਰ ਰੋੜਾ ਹੋਇ ਰੋ ਬਾਟਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਐਸਾ ਕੋਈ ਤੂੰ ਰੋੜਾ ਹੋ ਕੇ ਪਿਆਰ ਹੋ, ਜਦੋਂ ਕਿਸੇ ਠੇਡਾ ਲੱਗੂਗਾ ਤੇ ਉਹ ਵਾਹਿਗੁਰੂ ਆਪਣਾ ਗੁਰਮੰਤਰ ਦੇਊਗਾ ਤੈਨੂੰ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਤੋ ਦੇਹ, ਹਰ ਜਨ ਐਸਾ ਚਾਹੀਐ ਜਿਉ ਧਰਨੀ ਮੈਂ ਖੇਹ। ਫੇਰ ਕਹਿੰਦਾ ਵੀ ਖੇਹ ਬਣ ਜਾ। ਖੇਹ ਹੋਈ ਤੋ ਕਿਆ ਭਇਆ, ਜਿਉ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਤੇ ਫਿਰ ਉੱਥੇ ਵੀ ਭਗਤ ਕਬੀਰ ਜੀ ਕਹਿੰਦੇ ਨਹੀਂ, ਇਹ ਵੀ ਗਲਤ ਹੈ। ਇਸ ਕਰਕੇ ਜਿਹੜੇ ਸਾਨੂੰ ਆਪਣੀ ਧੂੜੀ ਆ, ਧੂੜੀ ਦੇ ਨਾਲ ਮਹਾਰਾਜ ਜੀ ਚਰਨਾਂ ਦੀ ਧੂੜੀ ਸਾਨੂੰ ਬਖਸ਼ ਦਿਓ। ਤੇ ਚਰਨਾਂ ਦੀ ਧੂੜੀ ਇਹ ਹੁੰਦੀ ਆ ਜੋ ਸਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਸਾਡੇ ਤੇ, ਤੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਵਾਲੀ ਬਖਸ਼ਿਸ਼ ਸਾਡੇ ਤੇ ਕੀਤੀ ਹੈ ਨਾ, ਇਹ ਚਰਨਾਂ ਦੀ ਧੂੜੀ ਹੁੰਦੀ ਹੈ ਜੀ। ਜਿਉ ਤੂੰ ਰਾਖੇ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਓ। ਹੇ ਮਹਾਰਾਜ ਜੀ, ਜਿਸ ਤਰ੍ਹਾਂ ਤੁਸੀਂ ਰੱਖਦੇ ਹੋ, ਅਸੀਂ ਉਸ ਤਰ੍ਹਾਂ ਹੀ ਰਹਿੰਦੇ ਹਾਂ। ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਜੋ ਤੁਸੀਂ ਦਿੰਦੇ ਹੋ, ਉਹ ਪਹਿਨਦੇ ਹਾਂ, ਤੇ ਜੋ ਤੁਸੀਂ ਖਾਣ ਵਾਸਤੇ ਦਿੰਦੇ ਹੋ, ਅਸੀਂ ਖਾਂਦੇ ਹਾਂ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਕਹਾਂ ਤਹਾਂ ਖਾਣੇ, ਨਾਨਕਾ ਸੱਚ ਹੇ। ਮਹਾਰਾਜ ਜੀ, ਅਸੀਂ ਤੇ ਆਪ ਜੀ ਦੇ ਬੱਧੇ ਗੁਲਾਮ ਹਾਂ। ਜਿੱਥੇ ਤੁਸੀਂ ਸਾਨੂੰ ਲੈ ਜਾਂਦੇ, ਜੋ ਛਕਾਉਂਦੇ ਹੋ, ਅਸੀਂ ਛਕ ਲੈਂਦੇ ਹਾਂ। ਜਿੱਥੇ ਤੁਸੀਂ ਰੱਖਦੇ ਹੋ, ਅਸੀਂ ਉੱਥੇ ਰਹਿੰਦੇ ਹਾਂ ਜੀ, ਤੇ ਤੁਹਾਡਾ ਦਿੱਤਾ ਹੀ ਪਹਿਨਦੇ ਤੇ ਖਾਂਦੇ ਹਾਂ ਜੀ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਮਹਾਰਾਜ ਜੀ, ਸਾਨੂੰ ਇਹੋ ਜਿਹਾ ਉਦਮ ਕਰਾਓ, ਸਾਡੇ ਤੇ ਕਰ ਦਿਓ ਬਖਸ਼ਿਸ਼। ਅਸੀਂ ਅੰਮ੍ਰਿਤ ਵੇਲੇ ਉੱਠੀਏ, ਆਪਣਾ ਨਿਤਨੇਮ ਕਰੀਏ, ਫਿਰ ਸੰਗਤ ਵਿੱਚ ਜਾਈਏ ਤੇ ਸਾਧੂਆਂ ਸੰਤਾਂ ਦੇ ਵਿੱਚ ਬਹਿ ਕੇ ਆਪ ਜੀ ਦੇ ਗੁਣ ਗਾਇਨ ਕਰੀਏ ਜੀ। ਦੂਜੀ ਜਾਇ ਨ ਸੁਝਈ, ਕਿੱਥੈ ਕੂਕਣ ਜਾਓ। ਹੋਰ ਸਾਨੂੰ ਹੋਰ ਕੋਈ ਜਗ੍ਹਾ ਨਹੀਂ ਵੇਖਦੀ ਜਿੱਥੇ ਜਾ ਕੇ ਚੀਕਾਂ ਮਾਰੀਏ, ਸਾਨੂੰ ਬਖਸ਼ ਲਓ, ਬਖਸ਼ ਲਓ, ਬਖਸ਼ ਲਓ। ਹੋਰ ਸਾਨੂੰ ਕੋਈ ਨਹੀਂ, ਇੱਕ ਤੇਰਾ ਹੀ ਹੈ, ਤੇਰਾ ਹੀ ਆਸਰਾ ਹੈ ਵਾਹਿਗੁਰੂ ਜੀ। ਮੈਂ ਅੰਧਲੇ ਕੀ ਨਾਮ, ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ। ਮਹਾਰਾਜ ਜੀ, ਸਾਡਾ ਟੇਕ, ਸਾਡਾ ਆਸਰਾ ਤੁਸੀਂ ਹੋ। ਜਿਸ ਤਰ੍ਹਾਂ ਭਗਤ ਨਾਮਦੇਵ ਜੀ ਕੱਪੜੇ ਧੋਂਦੇ ਸੀ ਨਾ ਜਦੋਂ, ਜਿੱਥੇ ਫੱਟਾ ਟਿਕਾਉਂਦੇ, ਉੱਤੇ ਖੁੰਦਰ ਬਣਾ ਲੈਂਦੇ, ਉੱਤੇ ਫੱਟਾ ਟਿਕਾ ਲੈਂਦੇ ਸੀ। ਉਹ ਕਹਿੰਦੇ ਵੀ ਮੈਂ ਅੰਨ੍ਹਾ ਤੇ ਮੇਰਾ ਜਿਹੜੀ ਟੇਕ ਵਾ, ਤੁਹਾਡਾ ਨਾਮ ਹੀ ਖੁੰਦਕਾਰਾ, ਨਾਮ ਹੀ ਤੁਹਾਡਾ ਮੈਨੂੰ ਰੋਕ ਕੇ ਰੱਖਦਾ ਤੇ ਤੁਹਾਡਾ ਨਾਮ ਹੀ ਬਚਾਉਂਦਾ। ਇਸ ਕਰਕੇ ਮਹਾਰਾਜ ਸਾਨੂੰ ਹੋਰ ਕੋਈ ਦੂਜੀ ਜਗ੍ਹਾ ਨਹੀਂ ਸੁੱਝਦੀ ਜਿੱਥੇ ਅਸੀਂ ਜਾ ਕੇ ਚੀਕਾਂ ਮਾਰ ਕੇ ਕਹੀਏ ਵੀ ਸਾਨੂੰ ਬਖਸ਼ ਲਓ ਜੀ।
ਅਗਿਆਨ ਬਿਨਾਸਨ ਤਮ ਹਰਨ, ਊਚੇ ਅਗਮ ਅਮਾਉ। ਮਹਾਰਾਜ ਜੀ, ਤੁਸੀਂ ਸਾਡਾ ਅਗਿਆਨ ਹਨੇਰਾ ਜਿਹੜਾ ਸਾਡੇ ਹਿਰਦੇ ਦਾ ਖਤਮ ਕਰ ਦਿੰਦੇ ਜੋ, ਉਦੋਂ ਨਾਸ ਕਰਦੇ, ਵਿਨਾਸ਼ ਕਰ ਦਿੰਦੇ ਹੋ, ਤੇ ਤਮ ਜਿਹੜੀ ਤਮਾ ਵਾ, ਸਾਡਾ ਲਾਲਚ ਆ, ਉਹਨੂੰ ਵੀ ਖਤਮ ਕਰ ਦਿੰਦੇ ਹੋ। ਤੂੰ ਉੱਚੇ ਅਗਮ ਅਮਾਓ, ਤੁਸੀਂ ਬਹੁਤ ਉੱਚੇ ਹੋ, ਤੁਸੀਂ ਅਗਮ ਹੋ, ਤੁਸੀਂ ਗਮਤਾ ਤੋਂ ਰਹਿਤ ਹੋ, ਤੁਹਾਡੀ ਕੋਈ ਗਮਤਾ ਨਹੀਂ ਪੈ ਸਕਦਾ। ਅਮਾਓ, ਸਾਡੇ ਤੇ ਬਖਸ਼ਿਸ਼ਾਂ ਕਰ ਦਿਓ, ਤੁਸੀਂ ਬਹੁਤ ਉੱਚੇ ਹੋ ਜੀ। ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸੁਭਾਉ। ਜਨਮ ਜਨਮ ਕੇ ਵਿਛੜੇ, ਜਿਹੜੇ ਜਨਮਾਂ ਜਨਮਾਂ ਦੇ ਅਸੀਂ ਵਿਛੜੇ ਨਾ ਮਹਾਰਾਜ ਜੀ, ਤੁਹਾਡੀ ਕਿਰਪਾ ਕਰਕੇ ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸਾਡਾ ਇਹੋ ਹੀ ਸਵਾਰਥ ਹੈ ਮਹਾਰਾਜ ਜੀ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਸਾਡਾ ਸਵਾਰਥ ਹੈ, ਹੋਰ ਕੋਈ ਸਵਾਰਥ ਨਹੀਂ ਹੈ। ਸਾਡਾ ਮਨ ਵਿਛੜਿਆ, ਤੁਹਾਡੇ ਨਾਲ ਟੁੱਟ ਗਿਆ, ਤੇ ਕਿਰਪਾ ਕਰਕੇ ਆਪਣੇ ਨਾਲ ਮਿਲਾ ਲਵੋ ਜੀ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਉਹ ਦਿਨ ਨਾ ਸਾਰੇ ਹੀ ਸਾਡੇ ਕਲਿਆਣ ਹੋ ਜਾਂਦੇ, ਸਾਰਾ ਕੁਝ ਹੀ ਸਾਨੂੰ ਚੰਗਾ ਲੱਗਦਾ। ਜਿਸ ਦਿਨ ਮਹਾਰਾਜ ਜੀ ਤੁਹਾਡੇ ਆ ਕੇ ਦਰਸ਼ਨ ਕਰ ਲਈਦੇ ਆ, ਤੁਹਾਡੇ ਪੈਰ ਪਰਸ ਲਈਦੇ, ਤੁਹਾਡੇ ਚਰਨ ਪਰਸ ਲਈਦੇ ਆ, ਪਰਸੀ ਗੁਰ ਕੇ ਪਾਉ, ਪਾਉ ਪੈਰ ਹੁੰਦੇ ਆ, ਤੇ ਇਹਨਾਂ ਨੂੰ ਪੈਰਾਂ ਨੂੰ ਚਰਨ ਕਿਹਾ ਜਾਂਦਾ, ਸਤਿਕਾਰ ਦੇ ਸ਼ਬਦ ਜਿਹੜੇ ਵਰਤ ਲਈਦੇ ਆ। ਤੇ ਇਸ ਕਰਕੇ ਸਾਰੇ ਦਿਨ ਸਾਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਅਸੀਂ ਆਪ ਜੀ ਦੇ ਚਰਨ ਪਰਸ ਲੈਂਦੇ ਹਾਂ ਜੀ। ਇੱਥੇ ਆਪਾਂ ਸਮਾਪਤੀ ਕਰਦੇ ਹਾਂ ਜੀ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ। ਅਨੇਕਾਂ ਗਲਤੀਆਂ ਹੋ ਜਾਂਦੀਆਂ, ਭੁੱਲਣਹਾਰ ਹੈ ਜੀ, ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅੱਗੇ ਤੋਂ ਸ਼ੁੱਧ ਅਤੇ ਸਪਸ਼ਟ, ਸ਼ੁੱਧ ਆਪਣੇ ਕਥਾ ਵਿਚਾਰ ਕਰਨ ਵਾਸਤੇ ਮਹਾਰਾਜ ਸ਼ਕਤੀ ਬਖਸ਼ੋ। ਸੰਗਤਾਂ ਵੀ ਅਰਦਾਸ ਕਰੋ ਕਿ ਆਪ ਜੀ ਦੀ ਅਸੀਂ ਸੇਵਾ ਕਰਦੇ ਰਹੀਏ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਕਥਾ ਨੂੰ ਇੱਥੇ ਸੰਕੋਚੀਏ ਜੀ। ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸੁਭਾਉ। ਸਰਬ ਕਲਿਆਣੰ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।